ਜੇਕਰ ਤੁਸੀਂ ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਣ ਦੀ ਸੋਚ ਰਹੇ ਹੋ ਜਾਂ ਫਿਰ ਜਾਣ ਦੀ ਤਿਆਰੀ ਵਿੱਚ ਹੋ ਤਾਂ ਜਰਾ ਠਹਿਰ ਜਾਓ, ਪਹਿਲਾਂ ਇਸ ਖਬਰ ਨੂੰ ਪੂਰੀ ਧਿਆਨ ਦੇ ਨਾਲ ਸੁਣ ਲਵੋ। ਸ਼ਾਇਦ ਇਹ ਖਬਰ ਸੁਣ ਕੇ ਤੁਹਾਡੀ ਜ਼ਿੰਦਗੀ ਤਬਾਹ ਹੋਣ ਤੋਂ ਬਚ ਸਕਦੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਉਹੀ ਨੌਜਵਾਨ ਅਮਨਦੀਪ ਕੁਮਾਰ ਹੈ, ਜੋ ਕਿ ਚੰਗੇ ਭਵਿੱਖ ਦੇ ਲਈ ਅਤੇ ਸੁਪਨੇ ਪੂਰੇ ਕਰਨ ਦੇ ਲਈ ਲੱਖਾਂ ਰੁਪਏ ਖਰਚ ਕੇ ਵਿਦੇਸ਼ ਗਿਆ ਸੀ, ਜਿੱਥੇ ਇਹ ਨੌਜਵਾਨ ਧੋਖੇਬਾਜ਼ ਏਜੰਟ ਦਾ ਸ਼ਿਕਾਰ ਹੋ ਗਿਆ। ਏਜੰਟ ਨੇ ਨੌਜਵਾਨ ਦੇ ਨਾਲ ਅਜਿਹੀ ਚਾਲ ਚੱਲੀ ਹੈ ਕਿ ਹੁਣ ਇਹ ਨੌਜਵਾਨ ਰਸ਼ੀਆ ਦੇ ਵੀਰਾਨ ਜੰਗਲਾਂ ਦੇ ਵਿੱਚ ਰੁਲਦਾ ਫਿਰਦਾ। ਨੌਜਵਾਨ ਨੇ ਦੱਸਿਆ ਕਿ ਏਜੰਟ ਦੇ ਵੱਲੋਂ ਉਸ ਨੂੰ ਰਸ਼ੀਆ ਫੌਜ ਦੇ ਹਵਾਲੇ ਕਰ ਦਿੱਤਾ ਤੇ ਬਦਲੇ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ, ਜਿੱਥੇ ਉਸ ਦੇ ਨਾਲ ਅਜਿਹਾ ਸਲੂਕ ਕੀਤਾ ਜਾ ਰਿਹਾ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ।
ਹੈਲੋ ਜਗਦੀਪ, ਯਾਰ ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜਿਆ, 2 ਦਿਨ ਹੋ ਗਏ ਆ। ਰੋਟੀ ਵੀ ਨਹੀਂ ਦਿੰਦੇ, ਮਾਰਦੇ ਆ। ਪਾਸਪੋਰਟ ਵੀ ਮੇਰਾ ਇਹਨਾਂ ਨੇ ਖੋਹ ਲਿਆ ਆ। 4 ਲੱਖ ਰੁਪਈਆ ਮੰਗਦੇ ਆ। ਕਹਿੰਦਾ ਅੰਕਿਤ ਕਹਿੰਦਾ 4 ਲੱਖ ਰੁਪਈਆ ਮੰਗਾ, ਨਹੀਂ ਤਾਂ ਤੈਨੂੰ ਇੱਦਾਂ ਕੁੱਟ ਕੁੱਟ ਮਾਰਨਾ।
ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ ਤੇ ਅੱਜ ਤੁਸੀਂ ਕਿਸ ਕਰਕੇ jalandhar ਆਏ ਹੋ?
ਮੈਮ, ਮੇਰਾ ਨਾਮ ਜਗਦੀਪ ਕੁਮਾਰ ਹੈ, ਜ਼ਿਲ੍ਹਾ jalandhar ਹੈ, ਮੈਂ ਰਹਿਣ ਵਾਲਾ ਗਨੋਇਆ ਦਾ ਵਾਂ। ਅਤੇ ਅਸੀਂ ਆਪਣੀ ਕੰਪਲੇਂਟ ਛੋਟੇ ਬ੍ਰਦਰ ਦੇ ਕਰਕੇ ਵਾਪਸ ਆਏ ਹਾਂ, ਉਹਦੇ ਕਰਕੇ ਹੀ ਭੱਜੇ ਦੌੜੇ ਫਿਰਦੇ ਹਾਂ। ਸਾਡੇ ਬੰਦੇ ਨਾ ਅਰਮੀਨੀਆ ਤੋਂ ਰਸ਼ੀਆ ਸ਼ਿਫਟ ਹੋਏ ਸੀਗੇ ਕਿਸੇ ਏਜੰਟ ਦੇ ਥਰੂ। ਉਹਨੇ ਸਾਨੂੰ ਅੱਗੇ ਇਟਲੀ ਲੈ ਕੇ ਜਾਣਾ ਸੀਗਾ ਪੰਜ ਬੰਦਿਆਂ ਨੂੰ, ਅਤੇ ਟੋਟਲ 35 ਲੱਖ ਰੁਪਏ ਦੀ ਗੱਲ ਹੋਈ ਸੀ। ਪਹਿਲਾਂ ਪੈਸਾ ਕੋਈ ਨਹੀਂ ਸੀ ਦੇਣਾ। ਉਸ ਤੋਂ ਬਾਅਦ ਨਾ ਜਦੋਂ ਇਹਨਾਂ ਨੂੰ ਅਰਮੀਨੀਆ ਤੋਂ ਰਸ਼ੀਆ ਸ਼ਿਫਟ ਕਰ ਦਿੱਤਾ ਅਤੇ ਉਹਨੇ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ ਸੀ, ਅਤੇ ਇਹਨਾਂ ਨੂੰ ਇੱਕ ਦੋ ਵਾਰੀ ਫਿਨਲੈਂਡ ਦੇ ਬਾਰਡਰ 'ਤੇ ਲੈ ਕੇ ਵੀ ਗਏ ਆ, ਪਰ ਨਹੀਂ ਗੱਲ ਨਹੀਂ ਬਣੀ ਉਹਨਾਂ ਕੋਲੋਂ।
Facebook ਤੇ ਗਲਤ ਨਹੀਂ ਲਈ ਫੋਟੋ ਨਾ ਜਿੱਦਾਂ ਮੈਨੂੰ ਸਾਰੇ ਮੈਂ ਇੱਦਾਂ ਹੀ
ਆਉਂਦੇ ਹੋਏ ਉਹਨੇ ਫਿਰ ਪੈਸਿਆਂ ਦੀ ਡਿਮਾਂਡ ਕੀਤੀ, ਪਰ ਇਹਨਾਂ ਨੂੰ ਸਾਡੇ ਕੋਲ ਪੈਸੇ ਦੇ ਨਹੀਂ ਹੋਏ ਤਾਂ ਉਹਨੇ ਰਸਤੇ ਵਿੱਚ ਹੀ ਉਤਾਰ ਦਿੱਤਾ।
ਆਹ ਨੰਬਰ ਬਾਹਰ ਦਾ ਮੁੰਡਾ ਸੀਗਾ ਨਾ।
ਜਦੋਂ ਰਸਤੇ ਵਿੱਚ ਹੀ ਉਤਾਰ ਦਿੱਤਾ, ਇਹ 3 ਦਿਨ ਮਾਈਨਸ ਡਿਗਰੀ 27 28 ਦੇ ਵਿੱਚ ਉੱਥੇ 3 ਦਿਨ ਭੁੱਖੇ ਪਿਆਸੇ ਰਹੇ।
ਫੋਟੋ ਮੈਨੂੰ ਵੀ ਭੇਜ
ਫਿਰ ਇਹਨੇ ਸਾਨੂੰ ਫੋਨ ਕੀਤਾ, ਅਸੀਂ ਭੱਜ ਦੌੜ ਕੇ ਕਿਸੇ ਤਰ੍ਹਾਂ ਇਹਨਾਂ ਨੂੰ ਸੈਂਟ ਪੀਟਰਬਰਗ ਸ਼ਹਿਰ ਵਾਪਸ ਲਿਆਂਦਾ। ਉੱਥੋਂ ਥੱਕ ਹਾਰ ਕੇ ਚਾਰ ਬੰਦੇ ਵਾਪਸ ਆ ਗਏ ਅਤੇ ਮੇਰਾ ਛੋਟਾ ਬ੍ਰਦਰ ਉੱਥੇ ਹੀ ਸੀਗਾ।
ਨੰਬਰ ਲੈ ਆ ਨਹੀਂ
ਅਤੇ ਅਸੀਂ ਜਦੋਂ ਪੈਸਿਆਂ ਦੀ ਡਿਮਾਂਡ ਕੀਤੀ ਉਹਨਾਂ ਨੂੰ ਵੀ ਚਾਰ ਬੰਦਿਆਂ ਦੇ ਪੈਸੇ ਦਿਓ ਅਤੇ ਮੇਰੇ ਬ੍ਰਦਰ ਦੀ ਟਿਕਟ ਦਿਓ ਵੀ ਵਾਪਸ ਆਉਣਾ ਉਹਨੇ, ਅਤੇ ਉਹ ਕਹਿੰਦੇ ਵੀ ਬੰਦਾ ਤੁਹਾਡਾ ਕੰਮ 'ਤੇ ਲਵਾ ਦਿੰਦੇ ਹਾਂ, ਚਾਰ ਬੰਦਿਆਂ ਦੇ ਪੈਸੇ ਅਸੀਂ ਰੁਕ ਕੇ ਦੇਵਾਂਗੇ ਥੋੜ੍ਹਾ ਚਿਰ। ਅਤੇ ਜਦੋਂ ਅਸੀਂ ਕਿਹਾ ਚਲੋ ਕੋਈ ਨਹੀਂ, ਸਾਡਾ ਬੰਦਾ ਵਾਪਸ ਉੱਥੇ ਕੰਮ 'ਤੇ ਲਵਾ ਦਿਓ। ਸਾਡੇ ਵੀ ਕੁਛ ਕੰਡੀਸ਼ਨ ਇੱਦਾਂ ਦੀ ਸੀਗੀ ਵੀ ਅਸੀਂ ਬੰਦਾ ਵਾਪਸ ਨਹੀਂ ਸੀ ਛੱਡ ਸਕਦੇ। ਅਸੀਂ ਆਪ ਵੀ ਪੈਸੇ ਦੇ ਕੇ ਉਹਨੂੰ ਕੰਮ 'ਤੇ ਲਗਵਾਉਣ ਦੀ ਕੋਸ਼ਿਸ਼ ਕਰਦੇ, ਪਰ ਉਹਨੇ ਸਾਨੂੰ ਕਹਿ ਦਿੱਤਾ ਵੀ ਅਸੀਂ ਬੰਦਾ ਤੁਹਾਡਾ ਕੰਮ 'ਤੇ ਲਗਵਾ ਦਿੰਦੇ ਹਾਂ। ਅਤੇ ਸਾਨੂੰ ਡੇਢ ਮਹੀਨੇ ਬਾਅਦ ਉਸ ਤੋਂ ਬਾਅਦ ਪਤਾ ਲੱਗਦਾ ਵੀ ਉਹਨੇ ਸਾਡਾ ਬੰਦਾ ਜਿਹੜਾ ਅੱਗੇ ਰਸ਼ੀਅਨ ਆਰਮੀ ਦੇ ਵਿੱਚ ਕਰ ਦਿੱਤਾ ਹੋਇਆ ਵਾ। ਉਹ ਤੋਂ ਪਹਿਲਾਂ ਉਹਨੇ ਬੰਦਾ ਸਾਡਾ ਆਪ ਰੱਖ ਲਿਆ ਸੀਗਾ। ਉਹਨੇ ਸਾਡੇ ਕੋਲ 4 ਕੁ ਲੱਖ ਰੁਪਏ ਦੀ ਡਿਮਾਂਡ ਵੀ ਕੀਤੀ, ਜਿਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਪੈਸੇ ਨਹੀਂ ਦੇ ਹੋਏ ਤਾਂ ਫਿਰ ਉਹਨੇ ਸਾਡਾ ਬੰਦਾ ਜਿਹੜਾ ਰਸ਼ੀਅਨ ਆਰਮੀ ਦੇ ਵਿੱਚ ਸ਼ਿਫਟ ਕਰ ਦਿੱਤਾ।
ਰਸ਼ੀਅਨ ਸ਼ਿਫਟ ਜਦੋਂ ਕਰ ਦਿੱਤਾ, 3 ਮਾਰਚ ਦੀ ਸਾਡੇ ਨਾਲ ਉਹਦੀ ਗੱਲ ਹੋਈ ਹੈ ਵੀ ਉਹਨੇ ਮੈਨੂੰ ਰਸ਼ੀਅਨ ਆਰਮੀ ਦੇ ਵਿੱਚ ਸ਼ਿਫਟ ਕਰ ਦਿੱਤਾ ਹੋਇਆ ਵਾ, ਵੀ ਮੈਨੂੰ ਇੱਥੋਂ ਕਿਸੇ ਤਰ੍ਹਾਂ ਕੱਢ ਲਓ। ਅਤੇ ਉਹੀ ਬਸ ਇੰਨੀ ਕੁ ਸਾਡੇ ਨਾਲ ਲਾਸਟ ਗੱਲ ਹੋਈ ਹੈ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਜਾਣਕਾਰੀ ਲਈ ਦੱਸ ਦਈਏ ਕਿ ਨੌਜਵਾਨ ਅਮਨਦੀਪ ਕੁਮਾਰ ਜ਼ਿਲ੍ਹਾ jalandhar ਦੇ ਹਲਕਾ ਗੁਰਾਇਆਂ ਦਾ ਰਹਿਣ ਵਾਲਾ ਹੈ, ਜਿਸ ਦੇ ਪਰਿਵਾਰ ਮੈਂਬਰਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਟਰੈਵਲ ਏਜੰਟ ਗੁਰਪ੍ਰੀਤ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਭਾਰਤੀ ਵਿਦੇਸ਼ ਮੰਤਰਾਲੇ ਨੂੰ ਗੁਹਾਰ ਲਗਾਈ ਹੈ ਕਿ ਰਸ਼ੀਆ 'ਚ ਫਸੇ ਨੌਜਵਾਨ ਅਮਨਦੀਪ ਕੁਮਾਰ ਨੂੰ ਭਾਰਤ ਲਿਆਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।